ਨਾਮ ਹੀ ਸੁਣੇ ਸੀਗੇ ਸਰ ਤੁਹਾਡੇ, ਹਨਾ, ਅੱਜ ਦਰਸ਼ਨ ਵੀ ਹੋ ਗਏ ਜੀ ਤੁਹਾਡੇ ਵੀ ਸਰ। ਬਹੁਤ ਮਿਹਰਬਾਨੀ ਜੀ। ਇਹ ਮੇਰੇ ਕੁਲੀਗ ਰਾਜ ਸਭਾ ਦੇ ਵਿੱਚ ਮੇਰੇ ਵੱਡੇ ਭਾਜੀ ਵਾਂਗੂ ਇਹਨਾਂ ਨੇ ਮੇਰਾ ਸਾਥ ਦਿੱਤਾ ਉੱਥੇ। ਔਰ ਮੈਂ ਜਦੋਂ ਇਹਨਾਂ ਨੂੰ ਮਿਲਦਾ ਸੀਗਾ, ਸਭ ਤੋਂ ਜ਼ਿਆਦਾ ਬਿਜ਼ੀ ਕੋਈ ਐਮਪੀ ਸੀਗਾ ਰਾਜ ਸਭਾ ਦਾ ਤਾਂ ਇਹ ਸੀਗੇ। ਕਦੀ ਕਿਸੇ ਮੰਤਰੀ ਨੂੰ ਮਿਲ ਰਹੇ ਆ, ਕਦੀ ਕਿਸੇ ਮੰਤਰੀ ਨੂੰ ਮਿਲ ਰਹੇ। ਮੈਂ ਕਿਹਾ, ਭਾਜੀ, ਤੁਸੀਂ ਇੰਨਾ ਕਿਉਂ ਮਿਲਦੇ ਆ? ਕਹਿੰਦੇ, ਯਾਰ, ਕੰਮ ਕਰਾਣੇ ਆ, ਲੁਧਿਆਣੇ ਦਾ ਏਅਰਪੋਰਟ ਬਣਾਉਣਾ, ਸੜਕਾਂ ਬਣਵਾਉਣੀਆਂ, ਨਹਿਰ ਦੇ ਪਾਣੀ ਸਾਫ਼ ਕਰਵਾਉਣੇ। ਮੈਂ ਕਿਹਾ, ਭਾਜੀ, ਸਾਰੇ ਕੰਮ ਤੁਸੀਂ ਕਰਨੇ ਆ? ਕਹਿੰਦੇ, ਜਦ ਤੱਕ ਮੇਰਾ ਟੈਨਿਊਰ ਹੈ, ਕੰਮ ਮੇਰਾ ਹੀ ਹੈ, ਮੇਰੀ ਜ਼ਿੰਮੇਵਾਰੀ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਤੋਂ ਵੱਧ ਕਿਸੇ ਨੇ ਕੰਮ ਕੀਤਾ। ਔਰ ਜਦੋਂ ਇਹ ਅਨਾਉਂਸ ਹੋਏ ਕਿ ਇਹ ਇਲੈਕਸ਼ਨ ਲੜ ਰਹੇ, ਮੈਂ ਕਿਹਾ, ਤੁਹਾਡੇ ਤੋਂ ਵਧੀਆ ਕੋਈ ਕੈਂਡੀਡੇਟ ਹੋ ਨਹੀਂ ਸਕਦਾ। ਔਰ ਇਹ ਦੇਖੋ, ਜੋ ਬੰਦਾ ਐਮਪੀ ਸੀਗਾ ਉਦੋਂ ਇੰਨੇ ਕੰਮ ਕਰ ਰਿਹਾ ਸੀ, ਜਦੋਂ ਹੁਣ ਭਾਜੀ ਦੇ ਹੱਥ ਕੋਈ ਚੀਜ਼ ਲੱਗੇਗੀ ਤੇ ਇਹ ਕੀ ਕੰਮ ਕਰਨਗੇ, ਮੈਂ ਗਾਰੰਟੀ ਦੇ ਸਕਦਾ। ਔਰ ਮੇਰੀ ਇੱਕ ਦੋਸਤ ਹੈ, ਉਹਦੀ ਸਿਸਟਰ ਨੂੰ ਕੈਂਸਰ ਸੀ ਤੇ ਭਾਜੀ ਮੈਨੂੰ ਕਹਿੰਦੇ ਸੀ, ਕੋਈ ਬੰਦਾ ਜਿਹੜਾ ਬਿਮਾਰ ਹੋਵੇ, ਕੁਛ ਹੋਵੇ, ਮੈਨੂੰ ਦੱਸਣਾ। ਤੇ ਮੈਂ ਵੈਸੇ ਹੀ ਇੱਕ ਵਾਰੀ ਸਹਿ ਸੁਭਾਈ ਗੱਲ ਕੀਤੀ, ਮੈਂ ਕਿਹਾ, ਭਾਜੀ, ਇਦਾਂ ਇਦਾਂ ਕਿ ਇਹ ਮੇਰੀ ਦੋਸਤ ਦੀ ਨਾ ਸਿਸਟਰ ਨੂੰ ਕੈਂਸਰ ਹੈ। ਕਹਿੰਦੇ, ਸਾਰਾ ਇਲਾਜ ਮੈਂ ਕਰਾਉਂਗਾ। ਤੇ ਇਹਨਾਂ ਨੇ ਕਰਾਇਆ ਔਰ ਅੱਜ ਉਹ ਬੱਚੀ ਠੀਕ ਆ। ਤੇ ਅੱਜ ਮੌਕਾ ਵੀ ਹੈ ਕਿ ਤੁਹਾਡਾ ਸ਼ੁਕਰੀਆ ਵੀ ਕੀਤਾ ਔਰ ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਇੱਥੇ ਆਵਾਂ, ਤੁਹਾਨੂੰ ਸਾਰਿਆਂ ਨੂੰ ਮਿਲ ਸਕਾਂ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਾਂਗਾ, ਇਹਨਾਂ ਨੂੰ ਵੋਟ ਨਹੀਂ, ਤੁਸੀਂ ਆਪਣੇ ਆਪ ਨੂੰ ਵੋਟ ਪਾਣੀ ਹੈ, ਕਿਉਂਕਿ ਲੁਧਿਆਣਾ ਸ਼ਹਿਰ ਤੁਹਾਡਾ ਔਰ ਲੁਧਿਆਣਾ ਇਹਨਾਂ ਦੇ ਦਿਲ ਦੇ ਵਿੱਚ ਹੈ। ਤੇ ਜੇ ਬਾਬੇ ਨੇ ਚਾਹਿਆ, ਜੇ ਤੁਹਾਡੀ ਵੋਟਾਂ ਦੇ ਪਿਆਰ ਸਦਕਾ ਭਾਜੀ ਪਾਵਰ ਚ ਆਏ, ਤੇ ਜੋ ਲੁਧਿਆਣਾ ਅੱਜ ਇਸ ਤੋਂ ਚਾਰ ਗੁਣਾ ਵਧੀਆ ਹੋਏਗਾ, ਇਹ ਜਲੰਧਰ ਵਾਲੇ ਦੀ ਗਾਰੰਟੀ ਹੈ। ਬਹੁਤ ਸ਼ੁਕਰੀਆ ਇੱਕ ਵਾਰੀ ਫੇਰ ਮੈਨੂੰ ਤੁਸੀਂ ਬੁਲਾਇਆ ਜੀ। Thank you so much, thank you Sanjeev ਭਾਜੀ।
ਬਹੁਤ ਸ਼ੁਕਰੀਆ ਜੀ ਇਹ ਸਾਰੇ ਇਕੱਠ ਨੂੰ। ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਲੋਕ ਆਣ, ਵੋਟਾਂ ਪਾਣ, ਸਾਡੇ ਵੱਡੇ ਭਾਈ ਨੂੰ ਜਿਤਾਣ। ਬਹੁ- ਵੱਡੇ ਭਾਈ ਦਾ ਨਾਮ ਸੰਜੀਵ ਅਰੋੜਾ, ਵਨ ਐਂਡ ਓਨਲੀ। ਬਹੁਤ ਕੰਮ ਕੀਤੇ ਇਹਨਾਂ ਨੇ, ਬਹੁਤ ਵੱਡੇ ਵੱਡੇ ਕੰਮ ਕੀਤੇ ਇਹਨਾਂ ਨੇ ਲੁਧਿਆਣੇ ਲਈ। ਇੱਥੇ ਸਿਵਲ ਹਸਪਤਾਲ, ਇੱਥੇ ਤੁਹਾਡੇ ਹਵਾਈ ਅੱਡਾ, ਇੱਥੇ ਸੜਕਾਂ, ਹਰ ਤਰੀਕੇ ਦਾ ਕੰਮ ਇਹਨਾਂ ਨੇ ਕੀਤਾ। ਸਭ ਤੋਂ ਬਿਜ਼ੀ ਐਮਪੀ ਸੀਗੇ ਤੇ ਮੈਂ ਉਮੀਦ ਕਰਦਾ ਕਿ ਜੋ ਇਕੱਠ ਹੈਗਾ, ਇਹ ਵੋਟਾਂ 'ਚ ਤਬਦੀਲ ਹੋ ਕੇ ਭਾਜੀ ਹੁਣਾਂ ਨੂੰ ਜਿਤਾਓ ਤੇ ਲੁਧਿਆਣੇ ਦੇ ਦਸ ਗੁਣਾ ਕੰਮ ਹੋਰ ਕਰਵਾਓ। ਦਸ ਗੁਣਾ ਕੰਮ ਕਰਨਗੇ ਜੀ, ਦਸ ਗੁਣਾ ਕੰਮ, ਕਿਉਂਕਿ ਇਹ ਨਾ ਇਹ ਸ਼ੌਂਕ ਸ਼ੌਂਕ ਸੀਗਾ ਇਹਨਾਂ ਨੂੰ ਕੰਮ ਕਰਨ ਦਾ। ਹੁਣ ਤਾਂ ਤੁਸੀਂ ਕੰਮ ਲਾ ਦੋਗੇ ਤੇ ਜਦੋਂ ਕੰਮ ਲਾ ਦੋਗੇ ਤਾਂ ਫੇਰ ਤਾਂ ਇਹਨਾਂ ਨੇ ਰੁਕਣਾ ਹੀ ਨਹੀਂ ਆ।